ਸਾਡੇ ਇੱਥੋਂ ਲੰਘਣਾ ਨਗਰ ਕੀਰਤਨ ਗੇਟ ਬਣ ਗਿਆ ਹੈ।
ਹੋਰ ਮੈਂ ਪੋਚਾ ਲਵਾਇਆ। ਅੱਜ ਕੱਪੜੇ ਵੀ ਖਿਲਾਰਨੇ ਸੀ ਉੱਤੇ, ਗਿੱਲੇ ਆ ਥੋੜੇ ਬਹੁਤੇ ਅਜੇ।
ਕਿਹੜੇ?
ਕੱਪੜੇ ਜਿਹੜੇ ਰਾਤੀ ਲਾਏ, ਹਨੇਰੇ ਹੋ ਗਏ ਕਿਰਨ ਘਰੋਂ ਆਈ।
ਰਾਤੀ ਮੰਮੀ ਨੇ ਨਾ ਡਰਾਤਾ, ਮੰਮੀ ਕਹਿੰਦੀ ਆਹ ਬੋਰਡ ਨਹੀਂ ਚੱਲਣ ਡਿਆ ਵੀ ਉਹ ਲਾਉਣੀ ਮੈਂ ਪ੍ਰੈਸ ਲਾਉਣੀ। ਉਹ ਤੇ ਤੂੰ ਮਗਰੋਂ ਸੋਚੀ ਨਹੀਂ ਮੰਮੀ ਛੱਡਿਆ ਤੁਸੀਂ ਤੇ।
ਮੈਂ ਪ੍ਰੈਸ ਨਹੀਂ ਮਸ਼ੀਨ। ਕਿਹੜਾ ਪਿੱਛੋਂ?
ਪਿੱਛੇ ਸੋਚ ਹੁੰਦਾ ਇੱਕ ਸੰਦੀਪ ਉਹ ਛੱਡਿਆ ਸੰਦੀਪ ਨੇ।
ਆਹ ਨਿੱਕਾ ਲਾਈਟਾਂ ਵਾਲਾ।
ਜਦੋਂ ਆਹ ਲਾਈਟਾਂ ਜਗ ਗਈਆਂ ਫਿਰ ਚੱਲਣਾ ਇਹਨੇ।
ਹਾਂ ਹਾਂ।
ਹਾਂ।
ਮੈਂ ਤੇ ਡਰ ਗਈ, ਮੈਂ ਕਿਤੇ ਇਹ ਨਾ ਮੇਰਾ ਹੀ ਨਾਂ ਲੱਗ ਜੇ।
ਪਕੌੜੇ ਲਿਆਂਦੇ ਹੋਣੇ ਹਲੇ ਮੈਂ।
ਮੈਂ ਚੁੱਪ ਕਰਕੇ ਰਸੋਈ ਚ ਲੈ ਗਈ, ਮੈਂ ਉੱਥੇ ਜਾ ਕੇ ਚਲਾ ਲਈ। ਮੈਂ ਦੀਪ ਨੇ ਕਹਿਣਾ ਤੂੰ ਹੀ ਤਾਰ ਨੂੰ ਖਿੱਚ ਪਾਈ ਹੋਣੀ ਆ।
ਨਹੀਂ ਨਹੀਂ, ਮਗਰ ਸੋਚ ਨਹੀਂ ਚਾਹਿਆ।
ਮੈਂ ਚੁੱਪ ਕਰੇ ਲਾਈ ਤੇ ਪਿੱਛੇ ਲਾਤੀ, ਉੱਥੇ ਚੱਲ ਗਈ।
hargun ਗਈ ਸਕੂਲ ਮੇਰੀ।
ਨੀਤ ਨੇ ਉਦਾਂ ਦੀਆਂ ਬਣਾਵੇ ਬੰਦਾ ਨਾ, ਗਿੱਲੀਆਂ ਜਿਹੀਆਂ ਹੁੰਦੀਆਂ।
ਮੰਮੀ ਕਹਿੰਦੀ ਮੂੰਗੀ, ਮੂੰਗੀ ਚੰਗੀ ਤੇ ਮੂੰਗੀ ਤੇ ਠੰਡੀ ਹੁੰਦੀ ਖਣੀ।
ਮੂੰਗੀ ਠੰਡੀ ਹੁੰਦੀ, ਤਾਂ ਹੀ ਤੇ ਮੈਂ ਕਿਹਾ ਵੀ ਤੁਹਾਨੂੰ ਲੱਕ ਵਾਸਤੇ ਚੰਗੀ ਹੁੰਦੀ ਮੂੰਗੀ, ਵਿੱਚ ਗਰਮ ਚੀਜ਼ਾਂ ਪਾ ਲੈਂਦੇ ਆ ਨਾ ਕਈ। ਜੋ ਜਨਾਨੀ ਵਾਸਤੇ, ਉਹ ਬੱਚੇ ਵਾਸਤੇ ਬਣਾਉਂਦੇ, ਜਦੋਂ ਖਾਣੀ ਹੋਵੇ ਉਦੋਂ ਮੂੰਗੀ ਪਾਉਂਦੇ ਆ ਕਿ ਵੇਸਣ ਥੋੜਾ ਪਾਉਂਦੇ, ਮੂੰਗੀ ਪਾਉਂਦੇ ਆ।
ਆਹੋ ਹਨਾ, ਉਹ ਤਾਂ ਠੰਡੀ ਹੁੰਦੀ ਹਨਾ ਵੀ। ਉਹਦੇ ਚ ਥੋੜੀ ਬਹੁਤੀ ਗਰਮ ਚੀਜ਼ਾਂ ਪੈ ਜਾਣ ਬਸ ਠੀਕ ਠੀਕ।
ਹਾਂ, ਠੰਡੀ ਹੁੰਦੀ। ਥੋੜੇ ਬਹੁਤੇ ਚੀਜ਼ਾਂ ਗਰਮ ਪੈ ਜਾਣ ਵਿੱਚ, ਥੋੜਾ ਬਹੁਤਾ ਵੇਸਣ ਪਾ ਲੇ ਬੰਦਾ। ਤਾਂ ਹੀ ਉਹ ਰੇਤਲੀ ਜੀ ਜਿੱਦਾਂ ਬਣਦੀ ਆ ਕਿ ਵੇਸਣ ਨਿਰਾ ਹੀ ਪਾਈਏ, ਚੀਕਣਾ ਜਿਹਾ ਬਣਦਾ ਮੁੜ ਕੇ।
ਆ ਫਿਰ ਤਾਲੂ ਨੂੰ ਚੰਬੜਦੀ ਫਿਰ ਬੜੀ।
ਹਾਂ, ਉਹ ਵਿੱਚ ਮੂੰਗੀ ਪਾ ਲਓ ਭਿਆ ਕੇ ਭੁੰਨ ਕੇ।
ਪਰ ਉਹ ਨਾ ਤਾਂ ਤਾਲੂ ਨੂੰ ਚੰਬੜਦੀ ਜਦੋਂ ਆਪਾਂ ਬਰੀਕ ਵੇਸਣ ਪਾ ਦਿੰਦੇ ਆ, ਮੋਟਾ ਵੇਸਣ ਪਾਉਣਾ ਚਾਹੀਦਾ, ਫਿਰ ਨਹੀਂ ਕਹਿੰਦੇ ਚੰਬੜਦੀ।
ਆਹੋ, ਫਿਰ ਮੋਟਾ ਹੀ ਪਾਈਦਾ ਕਿ ਚਾਹੇ ਚਣੇ ਭੁੰਨ ਕੇ ਨਾ ਉਹ ਭਿਆ ਲੇ ਬੰਦਾ ਸਿੱਕੜਾ ਸਮੇਤ ਹੀ।
ਸਿੱਕਣਾ ਸਮੇਤ?
ਆਹੋ, ਚਣੇ।
ਆਹੋ।
ਉਹ ਭੁੰਨ ਕੇ ਭਿਆ ਲਓ, ਉਹ ਬੜੇ ਵਧੀਆ ਬਣਦੇ ਆ।
ਅੱਛਾ ਅੱਛਾ, ਠੀਕ ਹੈ, ਜਿਹੜੇ ਆ ਕਾਲੇ ਚਣੇ ਜਿੱਦਾਂ ਮਤਲਬ ਭੇਨ ਤੋਂ ਬਣਾਏ ਕੇ।
ਕਾਲੇ ਚਣੇ ਲੈ ਕੇ। ਹਾਂ, ਭਿਉਣ ਤੋਂ ਬਿਨਾਂ ਹੀ।
ਆਹ ਸੁੱਕੇ ਜਿਹੜੇ ਹੁੰਦੇ ਜਿੱਦਾਂ ਹੁੰਦੇ ਲਿਆਈ ਦੇ ਦੁਕਾਨ ਤੋਂ।
ਸੁੱਕੇ ਭੁੰਨ ਕੇ ਤੇ ਭਿਆ ਲਓ।
ਉਹ ਸਹੀ ਨਾਲੇ ਹੁਣ ਆਪਣੀ ਨਿਗਾਹ ਦੇ ਸਾਹਮਣੇ ਕੀ ਪਾਇਆ ਸੀ।
ਹਾਂ, ਆਹੋ, ਉਹ ਭੁੰਨ ਕੇ ਭਿਆ ਲਓ। ਉਹ ਬਣ ਜਾਂਦੇ।
ਉਦੋਂ ਵੀ ਸਾਡੇ ਪਿੰਡ ਗਏ ਨਾ, ਮੈਂ ਉੱਥੇ ਚੱਕੀ ਵੇਖੀ ਤੇ ਮੈਨੂੰ ਚੇਤਾ ਆਇਆ ਵੀ ਸਾਡੀ ਆਪਣੀ ਹੁੰਦੀ ਸੀ ਚੱਕੀ।
ਆਹੋ, ਅਸੀਂ ਉੱਥੇ ਛੱਡ ਆਏ। ਕਿੰਨਾ ਸਮਾਨ ਅਸੀਂ ਉੱਥੇ, ਪੌੜੀ ਵੀ, ਮੰਜੀ ਵੀ, ਇੱਕ ਚੱਕੀ ਵੀ।
ਚੱਕੀ, ਘੜੇ, ਘੜੇ ਮਿੱਟੀ ਉਹ ਜਿਹੜੇ ਆ ਦੂਜੇ।
ਹਾਂ, ਮਿੱਟੀ ਦੇ ਘੜੇ, ਉਹ ਬੀਬੀ ਕੋ ਕਿੰਨੇ ਹੁੰਦੇ ਸੀ।
ਕਿੰਨੀਆਂ ਤਿੰਨ ਚਾਰ ਹੀ ਐਵੇਂ ਛੱਡਤੀਆਂ ਯਾਰ ਉੱਥੇ।
ਮਾਤਾ ਨੇ ਚੌਲ ਚਾਲ ਕਈ ਕੋ ਪਾਇਆ ਹੁੰਦਾ ਸੀ ਉਹਨਾਂ ਚ, ਹਨਾ।
ਹੋਰ ਕੀ, ਐਵੇਂ ਯਾਰ, ਸਹੀ ਗੱਲ ਛੱਡ।
ਤਿਲੀ ਪਾਈ ਹੁੰਦੀ, ਤਿਲੀ ਵੀ ਸਾਡੇ ਘਰ ਦੀ ਹੁੰਦੀ ਸੀ, ਅਲਸੀ।
ਹਾਂ। ਬਹੁਤ ਚੀਜ਼ਾਂ ਪਾਉਂਦੇ ਨੇ ਹਨਾ ਇਹ।
ਲਿਫਾਫੇ ਚੋਂ ਨਹੀਂ ਕੱਢਣੇ ਸਗੋਂ, ਜਦੋਂ ਉਹਨਾਂ ਨੇ ਚਾਹ ਬਣਾਉਣੀ ਨਾ ਉਹਦੇ ਹੱਥ ਠੰਡੇ ਹੋ ਜਾਣੇ। ਇੱਕ ਦਿਨ ਬੂਹਾ ਇੱਕ ਰਹਿ ਗਿਆ ਖੁੱਲਾ, ਉਸ ਦਿਨ ਬਿੱਲੀ ਥੱਲੇ ਆਈ।
ਹਿੱਚ। ਆ ਤੇਰੇ ਮੈਂ ਕੋਠੇ ਚੜ ਗਿਆ, ਬੂਹਾ ਬੰਦ ਹੀ ਕਿਉਂ?
ਰਹਿਣ ਦੇ, ਰਹਿਣ ਦੋ।
ਇੱਥੇ ਚੜ ਗਿਆ।
ਕੋਠੇ ਚੜ ਗਿਆ।
ਵਾਢੇ ਨੂੰ।
ਕਿੱਥੇ ਆ ਲੱਲਾ? ਹਾਂ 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 ਹਾਂ, ਉਹ ਵੇਖਿਆ? ਹਾਂ ਹਾਂ।
ਮੋਟਾ ਲੱਗਦਾ 600 ਦਾ। ਸੋਹਣਾ ਰੰਗ ਹੈ ਨਾ।
ਹੂੰ।
ਸੰਦੀਪ, ਨਾ ਤੈਨੂੰ ਚੇਤਾ ਨਾ ਮੈਨੂੰ ਚੇਤਾ, ਸਾਨੂੰ ਚੇਤਾ ਨਹੀਂ ਐਨੀਵਰਸਰੀ ਦਾ। ਮੈਨੂੰ ਭਰਾਵਾ ਜੱਸੀ ਨੇ ਦੱਸਿਆ ਮੈਨੂੰ, ਉਹ ਵੀ ਅੱਧੀ ਰਾਤ।
ਆਹੋ ਮੈਨੂੰ ਕੀ ਜੱਸੀ ਨਾਲ ਗੱਲ ਕੀਤੀ ਸੀ ਮਾਸੀ ਨਾਲ?
ਇਹ ਸੂਟ ਲੈਣ ਗਏ ਤੇ ਮੈਂ ਤਾਂ ਕੀਤੀ ਨਹੀਂ ਤੇ ਡੈਡੀ ਤੇਰੇ ਨੇ ਕੰਨ 'ਚ ਕੀਤੀ ਗੁਰਮੀਤੋ ਦੇ, ਕਿਸੇ ਨੂੰ ਸੁਣੇ ਨਾ ਦੁਕਾਨ ਤੇ।
ਅੱਛਾ। ਅੱਛਾ। ਤਾਈਓ ਮੈਂ ਕਿਹਾ ਮੈਂ ਮਾਸੀ ਨਾਲ ਕੀਤੀ ਹੋਣੀ ਉਹਨਾਂ ਨੇ।
ਨਹੀਂ, ਉਦਾਂ ਮੈਂ ਤੈਨੂੰ ਦੱਸਿਆ ਸੀ ਨਾ ਵੀ 21 ਤਰੀਕ ਨੂੰ ਹੈ।
ਆਹ ਪਰ ਉਹ ਚੇਤਾ ਜਿਹਾ ਨਹੀਂ ਨਾ।
ਤੇ ਉਹ ਗੁਰੂਆ ਮੈਨੂੰ ਆਪ ਨੂੰ ਨਹੀਂ ਚੇਤਾ।
ਜੇ ਮੈਂ ਤੈਨੂੰ ਸੂਟ ਵਿਖਾਇਆ ਆਪਣਾ, ਤੂੰ ਮੈਨੂੰ ਵਧਾਈ ਦੇ ਦਿੱਤੀ ਸੀ।
ਫਿਰ ਮੈਂ ਨਹੀਂ ਯਾਰ, ਕਦੋਂ ਵਧਾਈ ਦਿੱਤੀ? ਮੈਂ ਕੋਈ ਵੀ ਨਹੀਂ ਵਧਾਈ ਤੈਨੂੰ ਦਿੱਤੀ।
ਜਦੋਂ ਵਲੋਗ 'ਚ ਵੇਖੀ ਤੂੰ, ਜਦੋਂ ਮੈਂ ਤੈਨੂੰ ਸੂਟ ਨਹੀਂ ਵਿਖਾਇਆ, ਮੈਂ ਕਿਹਾ ਡੈਡੀ ਤੇਰੇ।
ਓਦਾਂ ਹੀ ਸੂਟ ਦੀ।
ਉਦਾਂ ਹੀ ਮੈਂ ਕਿਹਾ ਮੰਮੀ ਵਧਾਈਆਂ ਹੋਣ ਸੂਟ ਦੀਆਂ, ਸੂਟ ਦਾ ਕਹਿਤਾ ਮੈਂ ਐਨੀਵਰਸਰੀ ਦਾ ਥੋੜੀ ਕਿਹਾ।
ਅੱਛਾ ਅੱਛਾ ਅੱਛਾ
ਮੈਨੂੰ ਨਹੀਂ ਚੇਤਾ ਸੀ। ਜੇ ਮੈਨੂੰ ਚੇਤਾ ਹੁੰਦਾ ਤਾਂ ਮੈਂ ਸਵੇਰੇ ਸਵੇਰੇ ਨਾ ਉੱਠਦਾ ਵੀ।
ਅੱਛਾ।
ਮੈਨੂੰ ਤਾਂ ਪਤਾ ਹੀ ਨਹੀਂ।
ਸੋਹਣਾ।
ਲੋਕੀ ਕਮੈਂਟ ਕਰਕੇ ਕਹਿੰਦੇ ਆਪਣੀ ਮੰਮੀ ਨੂੰ ਹੋਟਲ 'ਚ ਲੈ ਜਾਣਾ ਰੋਟੀ ਖਾਣ, ਤੇ ਮੈਂ ਕਿਹਾ ਵੀ ਮੰਮੀ ਹੁਣੀ ਨੂੰ, ਮੰਮੀ ਤੂੰ ਦੱਸ ਦੇ ਵੀ ਤੈਨੂੰ ਕੀ ਕੀ ਮਨਾ ਵਾ। ਲੋਕੀ ਕਹਿੰਦੇ ਹੋਟਲ 'ਚ ਨਹੀਂ ਖੜਿਆ ਵੀ ਰੋਟੀ ਖਾਣ।
ਮੈਨੂੰ ਕੋਈ ਚੀਜ਼ ਪਚਦੀ ਨਹੀਂ, ਡਾਕਟਰ ਨੇ ਬਿਲਕੁਲ ਸਿੰਪਲ ਰੋਟੀ ਦੱਸਿਆ ਖਾਣੀ, ਤਾਂ ਕਰਕੇ ਮੈਨੂੰ ਫਰਕ ਲੱਗਣ ਡਿਆ। ਮੈਨੂੰ ਤਲੀਆਂ ਤੁਲੀਆਂ ਸਬਜ਼ੀਆਂ ਜ਼ਿਆਦਾ ਮਸਾਲਿਆਂ ਵਾਲੀਆਂ ਬਿਲਕੁਲ ਬੰਦ। ਮੈਂ ਤਾਂ ਪਹਿਲਾਂ ਬੜਾ ਹਲਕਾ ਫੁਲਕਾ ਖਾਣ ਲੱਗੀ, ਹੁਣ ਮਾੜੀ ਜਿਹੀ ਰੋਟੀ ਖਾਣ ਲੱਗੀ।
ਮੰਮੀ ਦੱਸ ਕਿਆ ਮੈਂ ਕਿਹਾ?
ਕਣਕ ਦੀ ਰੋਟੀ ਵੀ ਮੈਨੂੰ ਬੰਦ ਕੀਤੀ, ਮੈਂ ਮੱਕੀ ਦੀ ਜਾਂ ਵੇਸਣ ਦੀ ਜਾਂ ਮਲਟੀਨ ਆਟਾ ਜਿਹੜਾ, ਉਹਦੀ ਰੋਟੀ ਖਾਂਦੀ ਰਹੀ ਆ।
ਮੰਮੀ, ਮੈਂ ਕਿਹਾ ਸੀ ਨਾ ਤੈਨੂੰ ਵੀ ਆਓ ਹੋਟਲ 'ਚ ਜਾਂਦੇ ਰੋਟੀ ਖਾਣ ਵਾਸਤੇ ਆਓ, ਪਰ ਮੰਮੀ ਕਹਿੰਦੇ ਨਹੀਂ ਜਾਣਾ ਮੈਂ।
ਆਹੋ, ਕੋਈ ਗੱਲ ਨਹੀਂ, ਜੋ ਘਰ ਆਪਣੇ ਸਰੀਰ ਬਦਲੇ ਹੋਰ ਕੀ ਚਾਹੀਦਾ ਵਾ।
ਲੈ ਜਾਣਾ ਸਾਰੇ ਜਣੇ ਭਰਾਵਾ। ਮੈਂ ਕਿਹਾ ਸੀ ਮੰਮੀ ਨੂੰ, ਮੰਮੀ ਹੁਣੀ ਨਹੀਂ ਮੰਨੇ। ਮੰਮੀ ਦੀ ਕੁੱਕੀ ਵਾਕਿਆ ਮੰਮੀ ਹਿਸਾਬ ਲਾ ਲਓ ਵੀ ਆਹ ਹੁਣ ਪਕੌੜੇ ਵੀ ਪਏ ਆ ਨਾ, ਮੰਮੀ ਨੇ ਵੱਧ ਤੋਂ ਵੱਧ ਕਿਤੇ ਵੀ ਅੱਧਾ ਕੁ ਕਿਤੇ ਖਾਧਾ ਨਾ, ਨਾ ਮਾਤਰੀ ਪਕੌੜਾ, ਨਹੀਂ ਤੇ ਮੈਂ ਤੇ ਸੰਦੀਪ ਨੇ ਖਾਧੇ। ਮੰਮੀ ਬਿਲਕੁਲ ਤਲੀ ਚੀਜ਼, ਮੈਦਾ, ਇਹ ਚੀਜ਼ਾਂ ਬਿਲਕੁਲ ਬੰਦ ਕਰਤੀਆਂ। ਦਾਲਾਂ ਦੇ ਵਿੱਚ ਜ਼ਿਆਦਾ ਮਸਾਲੇ ਤੇਜ਼, ਇਹ ਸਾਰਾ ਕੁਝ ਬੰਦ ਆ ਮੰਮੀ ਦਾ। ਤੇ ਤਾਂ ਕਰਕੇ ਫਿਰ ਤੇ ਮੰਮੀ ਕਹਿੰਦੀ ਨਹੀਂ ਪੁੱਤ, ਮੈਂ ਇਦਾਂ ਹੀ ਖੁਸ਼ ਹਾਂ, ਘਰੇ ਖੁਸ਼ ਹਾਂ।
ਮੈਂ ਤਾਂ ਵਿਆਹ ਗਈ, ਉੱਥੇ ਨਹੀਂ ਮੈਂ ਕੋ ਖਾਧਾ।
ਮੰਮੀ ਵਿਆਹ ਜਾਂਦੇ ਆ, ਉੱਥੇ ਵੀ ਕੁਝ ਨਹੀਂ, ਬਸ ਦਾਲ ਹੋਵੇ ਤੇ ਨਾਲ ਇੱਕ ਅੱਧਾ ਫੁਲਕਾ ਬਸ ਕਿਤੇ ਮਾੜਾ
ਫਰੂਟ ਚਾਟ।
ਨਹੀਂ, ਦਹੀਂ ਚੌਲ ਹੀ ਫੁਲਕਾ।
ਮੋਟਾ ਖਾ ਲੈਣਗੇ, ਤੇ ਜਾਂ ਦਹੀਂ ਤੇ ਚੌਲ ਖਾ ਲੈਂਦੇ ਆ, ਬਸ ਇਦਾਂ ਸਿਸਟਮ। ਬਹੁਤਾ ਜ਼ਿਆਦਾ ਨਹੀਂ ਖਾਂਦੇ ਹੁੰਦੇ ਮੰਮੀ। ਤੇ ਮੰਮੀ ਵੰਡੇ ਦੀ ਕਸਰ ਅਸੀਂ ਕੱਢ ਦਿੰਦੇ ਹੁੰਦੇ ਫਿਰ।
ਹੂੰ,
ਅੱਛਾ, ਸ਼ਾਹ ਲਿਆਂਦੇ ਆ, ਚੱਲ ਸੋਹਣੀ ਆ।
ਸੋਹਣੀ
ਲਾਈਟ ਵੇਟ ਬੜੀ ਹੈ, ਹੌਲੀ।
ਹਾਂ, ਹੌਲੀ ਉਦਾਂ ਦੇ ਹਨਾ। ਆ ਕੱਪੜਾ ਲੱਗਾ, ਕੱਪੜਾ ਮੰਮੀ, ਆ ਕੱਪੜਾ ਹੀ ਸਾਈਡਾਂ ਤੇ।
ਆਹੋ ਆਹੋ, ਹੌਲੀ ਆ।
ਪਾਉਣ ਚ ਬੜੀ ਵਧੀਆ ਵਾ, ਤੁਰਨ ਚ ਵੀ।
ਸੋਹਣੀ। ਕਿੰਨਾ ਨੰਬਰ ਵਾ?
ਮੰਮੀ ਡੇ ਪਾ ਕੇ ਵੇਖਣ ਡੇ।
ਕੋਲੀ ਆ ਹਨਾ। ਹਾਂ ਹਾਂ, ਸੋਹਣੀ ਆ।
ਪਾ ਕੇ ਵੀ ਸੋਹਣੀ।
ਸੋਹਣੇ ਲੱਗਦੇ ਆ। ਕੱਪੜਾ ਲੱਗਾ ਇਹਦੇ ਸਾਈਡਾਂ ਤੇ ਹਨਾ, ਚਲੋ ਸੋਹਣੀ। ਵੈਲਵਟ ਜਿਹਦਾ, ਵੈਲਵਟ ਹੀ ਨਾ, ਵੈਲਵਟ ਆਂਦੇ ਇਹਨੂੰ।
ਹੂੰ। ਵੈਲਵੇਟ।
ਚਲ ਸੋਹਣਾ।
hargun
ਕਿੱਥੇ ਗਈ?
ਉਹ ਬੜੀ ਸੋਹਣੀ ਤਿਆਰ ਕਰਕੇ ਭੇਜੀ ਸੀ, ਬੜੀ ਸੋਹਣੀ ਤਿਆਰ ਕਰਕੇ ਭੇਜੀ, ਬਣ ਕੇ ਗਈ।
ਤੈਨੂੰ ਟੀਕਾ ਲਵਾ ਕੇ ਲਿਆਨੇ ਆ।
ਡੈਡੀ ਆਹ ਨਹੀਂ ਇਹਨੂੰ ਲੈ ਕੇ ਦੇਣੀ ਸੀ ਯਾਰ। ਹੈਂ?
ਕੀ ਬਣਾ ਕੇ ਗਈ? ਸੇਲ ਹੀ ਲਵਾਇਆ ਇਹਨਾਂ ਨੇ।
ਕੀ ਆਂਦੀ ਆ?
ਹਾਂ, ਕਹਿੰਦੀ, ਉਹ ਆਂਦੀ ਕੱਲ ਛੁੱਟੀ ਹੈ ਤੇ ਪਰਸੋਂ ਕਹਿੰਦੇ ਵਰਦੀ ਪਾ ਕੇ ਘਲਾਇਓ।
ਸੇਲ ਹੀ ਲਵਾ ਕੇ ਭੇਜਿਆ ਲੱਗਦਾ ਇਹਨਾਂ ਨੇ।
ਹਾਂ।
ਇੱਦਾਂ ਹੀ ਭੇਜ ਛੱਡੇ ਆ।
ਕਹਿੰਦੇ ਵਰਦੀ ਪਾ ਕੇ ਲਾਓ ਵੀ।
ਕੱਲ ਛੁੱਟੀ ਹੈ।
ਖਾ ਲਾ।
ਕੱਲ ਕਾਹਦੀ ਛੁੱਟੀ?
ਕੱਲ ਗੁਰੂ ਤੇਗ ਬਹਾਦਰ।
ਪਤਾ ਨਹੀਂ।
ਅਰੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਹ ਆ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ ਕੱਲ, ਤੇ ਉਹਦਾ ਕੋਈ ਛੁੱਟੀ ਹੈ ਤੇ ਸਕੂਲ। ਇਹ ਕੀ ਆ?
ਚਲੋ
ਇੱਕ
ਚਟਰ ਪਟਰ।
ਚਾਂਦ ਸਤਾਰੇ ਕਰੇ।
ਉਹ ਚਾਂਦ ਚਲਾ ਰਹੇ ਹੋ।
ਸਰਾਰੇ।
ਲਿਆ ਰੋਟੀ ਪਾਣੀ ਕੋਈ ਰੋਟੀ।
ਖਾ ਲੈਂਦਾ।
ਆ।
ਅੱਛਾ, ਚਲੋ। ਇਹ ਕਹਿਣ ਡਈ
ਸੋ ਹੂੰ ਪਤਾ ਨਹੀਂ, 800-900 ਦਾ ਆਇਆ।
ਇਹ ਕਿੰਨੇ ਦਾ ਕਹਿਣ ਡਈ?
ਉਹਨੇ ਮੀਨੂ ਨੇ ਲਏ ਇਕੱਠੇ।
ਅੱਛਾ, ਹਾਂ।
ਉਦਣ ਬਰਾਊਨ ਪਾ ਕੇ ਆਈ ਨਾ, ਉਹਦੇ ਨਾਲ ਦਾ ਇਹਨੇ ਗ੍ਰੀਨ ਦਾ
ਹਾਂ।
ਦਾਦੂ ਨੇ ਲੈਂਦੇ
ਲਿਆਂਦਾ
ਉਦੋਂ ਵਿਆਹ ਨਹੀਂ ਪਾਇਆ ਉਹਨੇ ਇਹੋ ਜਿਹਾ?
ਹੋ।
ਆਹੋ, ਸੇਮ ਲੈ ਆਈ ਨਾ।
ਕੀ ਲੈਂਦਾ ਦਾਦੂ ਨੇ?
ਅੱਛਾ।
ਦਾਦੂ ਨੇ ਸੂਟ
ਮੇਰਾ ਵੀ ਲੈ ਆਈ, ਆਪਣਾ ਵੀ।
ਹਾਂ
ਲੈਂਦਾ ਜੇ।
ਕਿੱਥੇ ਆ?
ਹਾਂ, ਸੋਹਣਾ।
ਆ ਜੇ।
ਇਹ ਥੋੜੀ ਆ।
ਹਾਂ ਹਾਂ।
ਮੈਂ ਕਿਹਾ ਸੀ ਪਾ ਲੈਣਾ ਵੇਖੀ ਤੇ ਫਿਰ।
ਕਿੱਦਾਂ? ਹਾਂ, ਸਿਆਲ।
ਮੈਂ ਵੀ
ਇਧਰ ਕਰੋ ਚੈੱਕ, ਟੈਲਾਂ ਲੱਗਣ ਡੀਆਂ ਕਿ ਨਹੀਂ? ਬਹਿ ਜਾ ਬਹਿ ਜਾ ਕਰਾ ਦੇਣੀ ਆ ਆਪਾਂ।
ਰੋਡ ਪੀਸ ਹੀ ਕੀਤੀ ਆ।
ਮੰਮੀ ਵਿਖਾਉਣ ਡਿਆ ਸੂਟ ਆਪਣਾ ਸੰਦੀਪ ਨੇ, ਜਿਹੜਾ ਮੈਂ ਲਿਆ ਕੇ ਦਿੱਤਾ ਸੀ ਮੰਮੀ ਨੂੰ ਐਨੀਵਰਸਰੀ ਤੇ
ਪਾਵਾਂ। ਲਾਈਨਿੰਗ ਲਿਆਉਣੀ ਪੈਣੀ।
ਆ ਫਿਟਿੰਗ ਲੱਗਦਾ।
ਮੰਮੀ ਦੀ।
ਆਹੋ, ਲਾਈਨਿੰਗ ਲਿਆਉਣੀ ਪੈਣੀ।
ਦਾਦੀ, ਦਾਦੀ, ਦਾਦੀ।
ਹਾਂ। ਹਾਂ ਪੁੱਤ, ਹਾਂ।
ਦਾਦੀ ਆ।
ਅੱਡ ਅੱਡ ਕੱਟੇ ਹੀ ਆ ਜੇ ਇਕੱਠਾ ਹੀ।
ਇੱਕ ਹੁਣ ਸੁਣੀ ਸੁਣੀ ਉਹ ਕੀ ਕਹਿੰਦੀ ਦਾਦਾ ਤੇ ਮੈਨੂੰ ਕੀ
ਦਾਦਾ ਕੀ?
ਦਾਦਾ ਦੀ ਮੈਨੂੰ ਜਿੱਦ ਬੜੀ ਲੱਗਦੀ ਆ।
ਖਿੱਚ ਬੜੀ ਚੰਡੀ ਆ।
ਓਏ, ਉਹਦੀ ਦਾਦਾ ਤੇ ਖਿੱਚ ਬੜੀ ਚੜਦੀ। ਹਾਂ।
ਕਿਉਂ?
ਪਾਰਸਲ ਮੰਗਵਾਇਆ ਵਾ ਤੇ ਗਲਵਜ਼ ਨਹੀਂ ਆ, ਉਹ ਡੰਮੀ ਮੰਗਾਈ ਆ ਨੇਲ ਲਾਉਣ ਵਾਸਤੇ।
ਗਲਵਜ਼ ਲੱਗਦੇ ਮੈਨੂੰ ਤੇ।
ਇੱਥੇ ਨੇਲ ਲਾਉਣ ਵਾਸਤੇ ਡੰਮੀ ਮੰਗਾਈ ਆ। ਆਹ ਇਹਦੇ ਕੀ ਗੱਲ ਹੋਈ ਆ, ਵਿੰਗੀ ਹੋ ਗਈ ਆ? ਕਮਜ਼ੋਰੀ ਆ ਵੀ ਹੱਡ ਵਿੰਗੇ ਹੋ ਗਏ ਆ, ਗੰਠੀਆ ਨਾ ਇਹਨੂੰ। ਠੀਕ ਆ, ਇਦਾਂ ਲਾ ਕੇ ਨਾ ਉੱਥੇ ਲਾ ਦੇਣਾ ਵੀ ਨੇਲ ਉੱਤੇ ਲਾ ਦੇਣਾ ਵਧੀਆ ਵਧੀਆ ਕਰਕੇ। ਹਾਂ, ਚੱਕਰੀ ਚ ਆਏ, ਕਰੋ ਚੈੱਕ, ਰੌਣਕਾਂ ਲੱਗੀਆਂ ਘਣੇ ਪੂਰੀਆਂ। ਐ ਇੱਧਰ ਇੱਧਰ ਭੂਸ਼ਣ ਪੈਂਦਾ ਨਾ ਤਾਂ ਰੌਣਕਾਂ ਲੱਗੀਆਂ ਐ ਓਏ। ਹਾਂ, ਚੱਕਰੀ ਦੇ ਅੰਦਰ ਬੜੀ ਦੂਰ ਆਏ ਆ। ਸੂਟ ਕਿਤੇ ਵੀ ਨਹੀਂ ਭਰਾ ਡਾਈ ਕਰਾਉਣਾ ਤੇ ਸੰਦੀਪ ਨੇ ਭੇਜਿਆ, ਉਹ ਕਿਤੇ ਵੀ ਨਹੀਂ ਹੁੰਦਾ। ਚੱਕਰੀ ਚ ਆਏ ਆ, ਇੱਥੋਂ ਨਾਮਧਾਰੀਆਂ ਦੇ ਡਾਈ ਹੋਇਆ, ਉਹ ਕਹਿੰਦੇ ਵੀ ਇਹ ਕੱਪੜਾ ਕੋਈ ਹੋ ਰਿਹਾ, ਇਹ ਉੱਥੇ ਹੀ ਹੋਣਾ।
ਤੇਰੇ ਆ ਤੇ ਆ ਤੇਰੇ ਆ। ਇੱਕ ਕੋਈ ਦੋ ਕੋਈ तीन तीन कोई चार कोई पाँच कोई छः।
ਲੈ ਵੀ ਅੱਜ ਡਿਆ ਚਾਚਾ ਕਰਨ ਸਮੋਸੇ ਦੀ ਚਾਹ।
ਚਲੋ ਚਲੋ ਚਲੋ, ਇੱਕ ਸਾਥ ਕਦਮ
ਉਹ ਮੈਂ ਸੋਤਾ ਸੋਤਾ ਨਹੀਂ ਹੁੰਦੀ।
ਹੋ ਗਿਆ ਸਾਫ।
ਲੰਘ ਜਾ ਅੱਗੇ। ਆ ਜਾ, ਆ ਜਾ, ਅੱਗੇ ਆ ਜਾ। ਉਹ ਭੈਣ ਜੀ, ਐਸੇ ਵੀ ਸੁੱਟਣ ਲੱਗੇ ਸੀ।
ਕੀ ਬਣਾਉਣਾ ਪੁੱਤ?
ਦੱਸ ਦੇ।
ਮੰਮੀ ਉੱਧਰ।
ਨਹੀਂ, ਉਹ ਮਗਰ।
ਬਣਾਉਣਾ ਕੀ ਹੈ? ਮੰਮੀ?
ਦੱਸ ਦੇ ਇੱਕ ਮਿੰਟ ਆਂਟੀ ਜੀ।
ਮੂੰਗਰੇ ਬਣਾਉਣੇ।
ਪਾ ਪਾ ਭਲਾ, ਪਾ ਕੇ ਦੇ।
ਸੋਹਣੀ ਹੈ ਪੂਰੀ, ਆ ਜਾਣੀ।
ਮਿਲੀ ਕਿਤੇ?
ਨਹੀਂ ਨਹੀਂ ਨਹੀਂ, ਮੈਨੂੰ ਦੁਕਾਨ ਤੇ ਲੱਗੀ, ਮੈਂ ਸੋਹਣੀ ਲੱਗੀ ਮੈਨੂੰ ਲੈਣੀ।
ਅੱਛਾ।
ਉਹ ਚੇਂਜ ਹੋ ਜੂਗੀ, ਉਹ ਮੈਂ ਉਹਨੂੰ ਗੱਲ ਕਰ ਰਿਹਾ ਸੀ। ਛੋਟਾ ਵੀ ਸਾਈਜ਼?
ਨਹੀਂ, ਉਹ ਤਾਂ ਠੀਕ ਆ।
ਛੋਟਾ ਤੇ ਉਹ ਕਿਹੜੀ ਗੱਲ ਹੈ, ਉਹ ਬਦਲ ਲੈਣਾ ਉਹਨੇ।
ਖੁੱਲ੍ਹਾ ਹੀ ਹੁੰਦਾ ਨਾ।
ਖੁੱਲ।
ਹਾਂ, ਉਹਨੂੰ ਕਹਿਣ ਡਈ ਵੀ ਰੋਟੀ ਖਾ ਲਾ। ਕਿੱਥੇ ਕੀ ਕਰਨ ਲੱਗਾ ਵਾਂ? ਓਹੋ, ਆਖੇ ਨਹੀਂ ਲੱਗਦਾ, ਲੈ ਭੱਜ ਗਿਆ ਈ। ਹੱਲਾ ਇਹਨੂੰ ਫੇਰ। ਹੱਲਾ, ਫੜ ਫੜ ਲੈ, ਫੜ ਲੈ, ਫੜ ਲੈ, ਫੜ ਲੈ, ਚੱਲ।
ਖਾਣਾ ਚਾਹੀਏ।
ਫੇਰ ਭੱਜ ਗਿਆ ਈ। ਹੱਲਾ ਇਹਨੂੰ। ਇੱਥੋਂ ਲੈ ਲਈ ਮੂੰਗਫਲੀ ਯਾਰ, ਆਪਣੇ ਗੋਰੇ ਭਰਾ ਗਏ, ਬਹੁਤ ਬੰਦਾ ਹੀਰਾ ਹੈ, ਗੁਰਦਾਸਪੁਰ ਰੋਡ ਤੋਂ ਕਾਲੇ ਨੰਗਲ ਦੇ ਬਿਲਕੁਲ ਸਾਹਮਣੇ ਇੱਧਰ। ਕਿਲੋ ਕਰ ਦੋ। ਆ ਗਰਮੀ ਹੈ ਮੇਰਾ ਭਰਾ ਆਪਣਾ। ਬਸ ਠੀਕ ਠੀਕ ਠੀਕ। ਇੱਧਰ ਹੀ ਹੋ ਲੱਲਾ ਯਾਰ, ਚੀਜ਼ੀ ਲੈ ਕੇ ਆਈ ਹੋ। ਕਹ ਦਾਦਾ ਖਾਓ
ਦਾਦੀ ਖਾ।
ਖਾਓ ਖਾਓ ਪੁੱਤ, ਪੁੱਤ ਖਾ ਲਾ। ਕਹਿਣ ਦੀ ਵਿਚਾਰੀ, ਕਹਿੰਦੀ ਦਾਦੀ ਖਾ।
ਖਾਣੀ ਹੈ ਪੁੱਤ, ਖਾਣੀ ਹੈ। ਕਿਹੜਾ ਕੰਬਲ ਵਿਛਾਵਾਂ ਮੈਂ?
ਨਹੀਂ, ਮੈਂ ਉਹ ਲਿਆ ਨੂੰ ਕੱਪੜਾ ਲਿਆ ਦੇਣਾ ਕਰਾਂ।
ਜਿਹੜਾ ਮੈਟ ਜਿਹਾ। ਪਿਆਰ ਨਾਲ ਕਹਿਣ ਡਿਆ, ਤੇਰੇ ਕੋਲ ਮੂੰਗਫਲੀ ਨਹੀਂ ਖਾਧੀ ਜਾਂਦੀ ਮੈਨੂੰ ਆਂਦੀ। ਤੈਨੂੰ ਕਿੰਨੇ ਪਿਆਰ ਨਾਲ ਕਹਿਣ ਡਿਆ, ਮੋਬਾਈਲ ਉੱਥੇ ਰੱਖ ਕੇ ਤੇ ਮੂੰਗਫਲੀ ਖਾ।
ਉਹ
ਆਹੋ, ਏਦਾਂ ਆਂਦੀ।
ਮੂੰਗਫਲੀ ਡੇ ਖਾਣ।
ਆਖਣੀ ਦਾਦਾ ਕਿੱਡੇ ਪਿਆਰ ਨਾਲ ਕਹਿਣ।
ਦਾਦੀ, ਦਾਦਾ ਕਿੰਨੇ ਪਿਆਰ ਨਾਲ ਕਹਿੰਦਾ, ਗੁੱਸੇ ਨਾਲ ਕਹਿੰਦਾ, ਫੋਨ ਰੱਖ ਲਾ, ਰੱਖ ਲਾ, ਫਿਰ ਮੂੰਗਫਲੀ ਨਹੀਂ ਖਾਂਦੀ ਜਾਂਦੀ।
ਗੱਲਾਂ ਵੇਖ ਤੂੰ। ਕੀ ਆ ਡੈਡੀ, ਕੀ ਆਂਦੀ ਏ?
ਕੀ ਕਿਹਾ ਸੀ?
ਕਹਿੰਦੀ
ਕੀ ਕਿਹਾ ਸੀ?
ਕਹਿੰਦੀ
ਬੱਚਾ, ਤੂੰ ਬੱਚਾ।
ਕੀ?
ਤੂੰ ਬੱਚਾ ਵਾ।
ਮੈਂ ਕਿਹਾ hargun ਬੱਸਾਂ ਪਾ ਲਾ।
ਇੰਨੀ ਰਾਤ ਹੋ ਗਈ ਆ, ਸੋ ਜਾ ਚੁੱਪ ਕਰਕੇ, ਬੱਚਾ ਨਹੀਂ ਪਾਉਣਾ।
ਏਦਾਂ ਮੈਨੂੰ ਆਂਦੀ।
ਲੈ ਤਾਂ ਪਹਿਲਾਂ ਜਿਹੜੀ ਗੱਲ ਹੀ ਹੋ ਗਈ।
ਪਹਿਲਾਂ ਆਂਦੀ, ਜਾ ਵਾਰੀ ਦੇ ਕੇ ਆ, ਮੈਂ ਲੁਕਦੀ ਆ। ਮੈਂ ਕਿਹਾ ਨਹੀਂ, ਅੱਧੀ ਰਾਤ ਹੋ ਗਈ, ਕੰਬਲ ਲੈ ਕੇ ਸੌਂ ਜਾ। ਅੱਧੀ ਰਾਤ ਹੋ ਗਈ, ਸੌਣਾ ਨਹੀਂ, ਸਵੇਰੇ ਸਵਖਤੇ ਉੱਠਣਾ। ਮੁੜ ਕੇ ਮੈਂ ਕਿਹਾ ਬੱਸਾ ਪਾ। ਮੁੜ ਕੇ ਆਂਦੀ ਸੌਂ ਜਾ ਚੁੱਪ ਕਰਕੇ, ਅੱਧੀ ਰਾਤ ਹੋ ਗਈ, ਹੁਣ ਬੱਸੇ ਪਾਉਂਦੇ ਨੇ।
ਓ ਤੇਰੀ ਬੜੀ।
ਤੂੰ ਕਹਿਣਾ ਬੱਸਾ ਪਾ, ਮੈਂ ਕੀ ਬੋਲਾਂ?
ਤੂੰ ਅੱਛਾ, ਬੱਸਾ ਪਾ ਲਾ।
ਬੱਸਾ ਨਹੀਂ ਪਾਉਣਾ, ਰਾਤ ਹੋ ਗਈ ਆ, ਸੋ ਜਾ ਚੁੱਪ ਕਰਕੇ ਕੰਬਲ ਲੈ ਕੇ।
ਤੇ ਤੂੰ ਦਾਦੇ ਨੂੰ ਕਿਉਂ ਕਹਿੰਦੀ ਹੈ ਫਿਰ ਵੀ ਦਾਦਾ ਆ ਲੈ ਖੇਡ ਕੇ ਵੀ?
ਤੇ ਰਾਤ ਨਹੀਂ ਪਈ।
ਰਾਤ ਪਈ ਆ, ਸੌਂ ਰਮਾਨ ਨਾਲ ਚਲੋ।
ਕਹਿੰਦੀ ਵਾਰੀ ਦੇ, ਮੈਂ ਲੁਕਣਾ। ਮੈਂ ਕਿਹਾ ਸੌਂ ਜਾ ਚੁੱਪ ਕਰਕੇ। ਤੂੰ ਕਿਉਂ ਕਿਹਾ ਮੈਨੂੰ? ਤੂੰ ਕਿਉਂ ਕਿਹਾ? ਤੁਸੀਂ ਤੇ ਖੇਡੋ।
ਮੈਂ ਕੋ ਖੇਡਾਂ ਮੈਂ, ਅੱਧੀ ਰਾਤ ਹੋ ਗਈ, ਚੱਲ ਸੌਂ ਜਾ।
ਅੱਧੀ ਰਾਤ ਹੋ ਗਈ, ਸੋ ਜਾ ਤੁਸੀਂ।
ਕਿੱਥੋਂ ਆਉਂਦੀਆਂ ਮੈਨੂੰ ਇਹ ਨਹੀਂ।
ਆਇਆ ਮੈਨੂੰ ਤੇ ਬੱਚਾ ਪਾ ਦੇ, ਚੱਲ ਮੈਨੂੰ ਪਾ ਦੇ ਬੱਚਾ।
ਅੱਧੀ ਰਾਤ ਹੋ ਗਈ ਆ, ਸੋ ਜਾ ਚੁੱਪ ਕਰਕੇ ਕੰਬਲ ਲੈ ਕੇ।
ਹਾਂ, ਕੱਢ ਦੇ ਤੇ ਮੂੰਹ ਤੇ ਚਾ ਬੋਤਲ ਜੀ ਵਾਲੀ ਨੇ ਪਾਈ ਜਿਹੜੀ ਐ ਮੂੰਹ ਤੇ ਵੱਜ ਜੂਗੀ। ਬੋਤਲ ਸਮਝੇ ਆਪਣੇ ਵੱਲੋਂ।
ਇਹ ਦੁੱਧ।